ਅਮਰੀਕਾ ਦੇ ਵਿੱਚ ਜਿੰਨੀ ਸਖਤੀ ਹੋ ਰਹੀ ਆ, ਸਭ ਨੂੰ ਇਹ ਪਤਾ, ਪਰ ਕਿੰਨੇ ਇੰਡੀਅਨ, ਕਿੰਨੇ ਭਾਰਤੀਆਂ ਨੂੰ ਗ੍ਰਿਫਤਾਰ ਕੀਤਾ, ਇਹਦੇ ਉੱਤੇ ਇੱਕ ਰਿਪੋਰਟ ਆਈ ਆ, ਅੰਕੜੇ ਪੇਸ਼ ਹੋਏ ਆ ਕਿ ਕਿੰਨੇ ਭਾਰਤੀ ਬਾਰਡਰ ਦੇ ਉੱਪਰ ਡਿਟੇਨ ਹੋਏ ਆ, ਕਿੰਨੇ ਭਾਰਤੀ ਕੈਨੇਡਾ ਤੋਂ ਬਾਰਡਰ ਕ੍ਰਾਸਿੰਗ ਦੇ ਉੱਪਰ ਡਿਟੇਨ ਹੋਏ ਆ ਔਰ ਕਿੰਨੇ ਭਾਰਤੀ ਸ਼ਹਿਰਾਂ ਦੇ ਵਿੱਚ ਪੁਲਿਸ ਦੇ ਹੱਥ ਲੱਗੇ ਆ, ਪੁਲਿਸ ਨੇ ਅਰੈਸਟ ਕੀਤਾ। ਸੋ ਇਹ ਅੰਕੜਿਆਂ ਨੇ ਸਾਰਿਆਂ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਹਰ ਰੋਜ਼ 20 ਮਿੰਟ ਦੇ ਬਾਅਦ ਇੱਕ ਭਾਰਤੀ ਗ੍ਰਿਫਤਾਰ ਹੁੰਦਾ। ਜਿਸੇ ਤਰ੍ਹਾਂ ਇਹ ਰਿਪੋਰਟ ਆਈ ਆ ਤੇ ਇਹਦੇ ਵਿੱਚ ਅਕਸਰ ਇਹ ਦੇਖਿਆ ਜਾਂਦਾ ਸੀਗਾ ਕਿ ਕਿੰਨੇ ਭਾਰਤੀ ਡਿਟੇਨ ਹੋ ਰਹੇ ਆ ਜਾਂ ਕਿੰਨੇ ਭਾਰਤੀ ਗ੍ਰਿਫਤਾਰ ਹੋ ਰਹੇ ਆ, ਕਿਉਂਕਿ ਆਏ ਦਿਨ ਇਹ ਖਬਰਾਂ ਆਉਂਦੀਆਂ ਸੀਗੀਆਂ ਕਿ ਇੰਨਿਆਂ ਨੂੰ ਗ੍ਰਿਫਤਾਰ ਕਰ ਲਿਆ ਜੀ, ਇਹ ਹੋ ਗਿਆ, ਇੰਨੀ ਸਖਤੀ ਹੋ ਗਈ। ਸੋ ਹੁਣ ਇੱਕ ਅੰਕੜਾ ਸ਼ੋਅ ਕੀਤਾ ਜਿਹਦੇ ਵਿੱਚ ਸਭ ਕੁਝ ਦੱਸਿਆ ਕਿੰਨੇ ਭਾਰਤੀ ਕਿਹੜੀ ਜਗ੍ਹਾ ਤੋਂ ਡਿਟੇਨ ਹੋਏ ਆ ਔਰ ਇਸ ਤੋਂ ਵੀ ਪਹਿਲਾਂ ਕਿੰਨੇ ਭਾਰਤੀ ਗ੍ਰਿਫਤਾਰ ਕੀਤੇ ਗਏ ਸੀਗੇ। ਸਾਰੇ ਅੰਕੜੇ ਆਪਾਂ ਤੁਹਾਡੇ ਨਾਲ ਸਾਹਮਣੇ ਰੱਖਾਂਗੇ ਖੋਲ ਕੇ ਤੇ ਵਿਸਤਾਰ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ, ਜਦੋਂ ਦੇ ਟਰੰਪ ਸਾਹਿਬ ਆਏ ਆ, ਉਹਨਾਂ ਨੇ ਸਹੁੰ ਚੁੱਕੀ ਆ ਤੇ ਉਹਨਾਂ ਦਾ ਪਹਿਲਾ ਹੀ ਕੰਮ ਇਹ ਸੀਗਾ ਕਿ ਬਾਰਡਰ ਸਿਕਿਉਰ ਕਰਨੇ ਆ। ਸੋ ਉਹਨਾਂ ਨੇ ਆਂਦੇ ਸਾਰ ਹੀ ਇਹ ਐਲਾਨ ਵੀ ਕਰ ਦਿੱਤਾ ਤੇ ਆਰਡਰ ਵੀ ਕਰ ਦਿੱਤੇ ਤੇ ਬਾਰਡਰ ਸਿਕਿਉਰ ਵੀ ਕਰ ਲਿੱਤੇ। ਜੀ ਹਾਂਜੀ, ਪਿਛਲੇ 50 ਸਾਲਾਂ ਦਾ ਰਿਕਾਰਡ ਤੋੜ ਦਿੱਤਾ ਟਰੰਪ ਪ੍ਰਸ਼ਾਸਨ ਨੇ ਕਿ ਬਾਰਡਰ ਦੇ ਉੱਪਰ ਆਉਣ ਵਾਲੇ ਦੀ ਗਿਣਤੀ ਘੱਟ ਆ ਤੇ ਇੱਥੋਂ ਜਾਣ ਵਾਲੇ ਦੀ ਗਿਣਤੀ ਜ਼ਿਆਦਾ ਹੋ ਗਈ ਆ। ਸੋ ਐਸੇ ਤਰ੍ਹਾਂ 2025 ਦੇ ਜਿਹੜੇ ਅੰਕੜੇ ਆਏ ਆ, ਉਹਦੇ ਵਿੱਚ 23,830 ਇੰਡੀਅਨ ਨੂੰ ਗ੍ਰਿਫਤਾਰ ਕੀਤਾ। ਜੀ ਹਾਂਜੀ, 2025 ਦਾ ਇਹ ਅੰਕੜਾ ਕਿ 23,830 ਇਹ ਇੰਡੀਅਨ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਬਾਰਡਰ ਦੇ ਉੱਪਰੋਂ ਫੜ ਹੋਇਆ 6968 ਲੋਕਾਂ ਨੂੰ ਬਾਰਡਰ ਦੇ ਉੱਪਰ, US Mexico ਦੇ ਬਾਰਡਰ ਦੇ ਉੱਪਰੋਂ ਗ੍ਰਿਫਤਾਰ ਕੀਤਾ। ਤੇ ਜਿਹੜਾ ਕੈਨੇਡਾ ਤੋਂ ਬਾਰਡਰ ਦੇ ਵਿੱਚ ਐਂਟਰ ਹੁੰਦੇ ਸੀਗੇ ਅਮਰੀਕਾ ਦੇ ਵਿੱਚ, ਉੱਥੇ ਹੋਏ ਆ 1543 ਲੋਕ ਬਾਰਡਰ ਦੇ ਉੱਤੇ ਆ, ਜਿਹੜਾ ਕੈਨੇਡਾ ਤੇ ਅਮਰੀਕਾ ਦਾ ਬਾਰਡਰ ਸੀ। ਔਰ US ਦੇ ਪੂਰੇ ਜਿਹੜੀਆਂ ਸਿਟੀਆਂ ਦੇ ਵਿੱਚੋਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦੀ ਗਿਣਤੀ ਹੈਗੀ ਆ 15,319 ਤੇ ਟੋਟਲ 23,830 ਭਾਰਤੀਆਂ ਨੂੰ ਗ੍ਰਿਫਤਾਰ ਕੀਤਾ 2025 ਦੇ ਵਿੱਚ। ਨਾਲ ਦੀ ਨਾਲ ਤੁਹਾਨੂੰ ਇੱਕ ਇਹ ਅੰਕੜਾ ਵੀ ਦੱਸਦਾ, ਜਦੋਂ ਬਾਈਡਨ ਸਰਕਾਰ ਸੀਗੀ 2024 ਦੇ ਵਿੱਚ ਇਹੀ ਅੰਕੜਾ 85,000 ਸੀਗਾ, 85,000 ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ। ਫਿਰ ਉਹਨਾਂ ਨੂੰ ਬੌਂਡ ਵੀ ਪਏ, ਕਿਸੇ ਨੂੰ ਬੌਂਡ ਨਹੀਂ ਵੀ ਪਏ, ਪਰ ਉਹਨਾਂ ਨੂੰ ਰਿਹਾ ਕਰ ਦਿੱਤਾ। ਫਿਰ ਉਹਨਾਂ ਦੀ ਅਸਾਈਲਮ ਕੇਸ ਚੱਲਦੇ ਸੀਗੇ। ਪਰ ਜਿਹੜਾ ਇਹ ਅੰਕੜਾ, ਇਹਨੇ ਸਾਰਿਆਂ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ। ਤੇ ਨਾਲ ਦੀ ਨਾਲ ਪੂਰੇ ਆਲ ਓਵਰ ਹਰ ਇੱਕ ਦੇਸ਼ ਦੇ ਵਿੱਚੋਂ, ਹਰ ਇੱਕ ਕੰਟਰੀ ਦੇ ਵਿੱਚੋਂ ਜਿਹੜੇ ਫੜ ਹੋਏ ਆ, ਉਹ ਹੈਗੇ ਆ ਜੀ 3,91,000 ਲੋਕ, ਜਿਹੜੇ ਕਿ ਸਾਰੇ ਦੇ ਸਾਰੇ ਟੋਟਲ ਫੜ ਹੋਏ ਆ। ਤੇ ਐਵਰੇਜ ਆ ਜਿਹੜੀ ਇੰਡੀਅਨ ਦੀ ਆ, ਉਹ ਹਰ ਇੱਕ 20 ਮਿੰਟ ਦੇ ਬਾਅਦ ਇੱਕ ਇੰਡੀਅਨ ਫੜ ਹੁੰਦਾ ਸੀਗਾ। ਸੋ ਇਹ ਅੰਕੜੇ ਸਾਹਮਣੇ ਆਇਆ ਜਿਹਨੇ ਸੋਚਾਂ ਦੇ ਵਿੱਚ ਪਾ ਦਿੱਤਾ ਸਾਰਿਆਂ ਨੂੰ ਕਿ ਫਿਲਹਾਲ ਵੀ ਨਹੀਂ ਹਟ ਰਹੇ। ਔਰ ਇਹਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਵਾਕਈ ਹੀ ਅੰਕੜਾ ਕੰਟਰੋਲ ਕੀਤਾ। ਜੋ ਪਹਿਲਾਂ ਸੀਗਾ, ਜੋ ਪਹਿਲਾਂ ਬਾਰਡਰ ਦੇ ਉੱਪਰ ਚੈਕਿੰਗ ਚੱਲਦੀ ਪਈ ਸੀ, ਉਹ ਕੋਈ ਆਮ ਸੀਗੀ, ਸਾਰੇ ਲੋਕ ਬਾਰਡਰ ਕ੍ਰਾਸ ਕਰਦੇ ਸੀਗੇ, ਅੰਦਰ ਆਉਂਦੇ ਸੀਗੇ। ਪਰ ਟਰੰਪ ਪ੍ਰਸ਼ਾਸਨ ਦੇ ਆਉਣ ਤੋਂ ਬਾਅਦ ਕਿੰਨਾ ਰੋਕ ਲੱਗ ਗਈ। ਇਹ ਸਿਰਫ ਸਿਰਫ ਉਹ ਲੋਕ ਆ ਔਰ ਇਹਦੇ ਵਿੱਚ 15,000 ਲੋਕ ਉਹ ਆ ਜਿਹੜੇ ਅੰਦਰ ਸਿਟੀਆਂ ਦੇ ਵਿੱਚ ਫੜ ਹੋਇਆ, ਕਿਉਂਕਿ ਮੋਸਟਲੀ ਕੀ ਹੁੰਦਾ, ਆਪਣੇ ਗੁਜਰਾਤੀ ਜਿਹੜੇ ਹੁੰਦੇ ਆ ਉਹ ਜਦੋਂ ਵੀ ਐਂਟਰ ਹੁੰਦੇ ਆ ਉਹ ਕਦੇ ਵੀ ਪੇਸ਼ ਨਹੀਂ ਹੁੰਦੇ। ਜਿੱਦਾਂ ਕਿ ਆਪਣੇ ਪੰਜਾਬੀ ਲਾ ਲਓ ਜਾਂ ਹਰਿਆਣਵੀ ਲਾ ਲਓ, ਇਹ ਕੀ ਕਰਦੇ ਆ, ਇਹ ਜਾ ਕੇ ਪੇਸ਼ ਹੁੰਦੇ ਆ, ਖੁਦ ਕੈਂਪਾਂ ਦੇ ਵਿੱਚ ਜਾਂਦੇ ਆ ਤੇ ਉੱਥੋਂ ਅਸਾਈਲਮਾਂ ਲੈਂਦੇ ਆ ਤੇ ਬੌਂਡ ਪੈ ਕੇ ਬਾਹਰ ਆ ਜਾਂਦੇ ਆ। ਫਿਰ ਇਹਨਾਂ ਨੂੰ ਅਸਾਈਲਮ ਲੱਗ ਜਾਂਦੀ ਆ, ਵੀਜ਼ੇ ਮਿਲ ਜਾਂਦੇ ਆ, ਫਿਰ ਇਹ ਆਪਣਾ ਕੰਮਕਾਰ ਸਟਾਰਟ ਕਰਦੇ ਆ। ਪਰ ਗੁਜਰਾਤੀ ਇਸ ਤੋਂ ਉਲਟ ਹੁੰਦੇ ਆ, ਕਿਉਂਕਿ ਇਹਨਾਂ ਤਿੰਨਾਂ ਸਟੇਟਾਂ ਦੀ ਗਿਣਤੀ ਜ਼ਿਆਦਾ ਜਿਹੜੇ ਕਿ ਡੌਂਕੀ ਲਾ ਕੇ ਜਾਂ 2 ਨੰਬਰ ਦੇ ਰਸਤੇ ਰਾਹੀਂ ਉੱਥੇ ਪਹੁੰਚਦੇ ਆ। ਸੋ ਇਹਦੇ ਵਿੱਚ ਜਿਹੜੇ ਗੁਜਰਾਤੀ ਹੁੰਦੇ ਆ ਉਹ ਇਸ ਤਰ੍ਹਾਂ ਨਹੀਂ ਕਰਦੇ, ਉਹ ਖੁਦ ਪੇਸ਼ ਨਹੀਂ ਹੁੰਦੇ, ਉਹਨਾਂ ਦਾ ਕੋਈ ਨਾ ਕੋਈ ਹੁੰਦਾ, ਉੱਥੇ ਜਾ ਕੇ ਆਪਣਾ ਸਿੱਧਾ ਕੰਮਕਾਰ ਸਾਂਭਦੇ ਆ ਤੇ ਉਹ ਚੱਕਰਾਂ 'ਚ ਪੈਂਦੇ ਹੀ ਨਹੀਂ ਹੈਗੇ ਕਿ ਅਸੀਂ ਕੈਂਪ ਕੱਟੀਏ ਜਾਂ ਅਸੀਂ ਜੇਲ੍ਹਾਂ 'ਚ ਜਾਈਏ। ਸੋ ਇਹ ਅੰਕੜੇ ਆ ਰਹੇ ਆ, ਜਿੱਥੇ ਕ੍ਰਿਸਟੀ ਨਿਓਮ ਹੁਣ ਕਹਿ ਰਹੀ ਹੈ ਕਿ ਅਸੀਂ ਬਿਲਕੁਲ ਟੋਟਲ ਜ਼ੀਰੋ ਕਰ ਦਿੱਤਾ, ਸਾਰਾ ਕੁਝ ਕੰਟਰੋਲ ਕਰ ਲਿਆ, ਤੇ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਕਿਉਂਕਿ ਜਿਹੜਾ ਇਹ 2025 ਦੇ ਅੰਕੜੇ ਆ ਰਹੇ ਆ ਤੇ ਇਹਦੇ ਵਿੱਚ ਵੀ ਬਾਰਡਰ ਦੇ ਉੱਪਰ ਘੱਟ ਫੜ ਹੋਇਆ, ਜਿਹੜੇ ਅੰਦਰ ਫੜ ਫੜਾਈ ਹੋਈ ਆ ਉਹ ਜ਼ਿਆਦਾ ਲੋਕਾਂ ਨੂੰ ਡਿਟੇਨ ਕੀਤਾ ਤੇ 23,000 ਜਿਹੜੇ ਚੋਂ 15,000 ਤਾਂ ਸਿਰਫ ਸਿਰਫ ਲੋਕਾਂ ਨੂੰ ਅੰਦਰ ਹੀ ਗ੍ਰਿਫਤਾਰ ਕੀਤਾ। ਔਰ ਜਿਹੜਾ 2024 ਦਾ ਅੰਕੜਾ ਸੀਗਾ 85,000 ਦੇ ਆਸ-ਪਾਸ ਸੀਗਾ, ਉਹਦੇ ਵਿੱਚੋਂ ਇਸ ਸਾਲ ਦੇਖ ਲਓ ਤੁਸੀਂ 23,000 ਹੀ ਰਹਿ ਗਿਆ। ਤੇ ਇਸ ਵਾਰ ਇਸ ਟਾਈਮ ਦੇ ਉੱਪਰ ਹੁਣ ਬਿਲਕੁਲ ਹੀ ਜ਼ੀਰੋ ਹੋਇਆ ਹੋਇਆ ਬਾਰਡਰ ਦੇ ਉੱਪਰ, ਕਿਉਂਕਿ ਲੋਕ ਖੁਦ ਇਸ ਲਈ ਨਹੀਂ ਆ ਰਹੇ ਕਿ ਅਗਰ ਉੱਥੇ ਅਸੀਂ ਜਾਵਾਂਗੇ ਨਾ ਤਾਂ ਉੱਥੇ ਕੇਸ ਲੱਗਦਾ, ਨਾ ਉੱਥੇ ਬੌਂਡ ਮਿਲਦਾ ਪਿਆ। ਸੋ ਉਹਦੇ ਕਰਕੇ ਵੀ ਹੁਣ ਬਿਲਕੁਲ ਲੋਕ ਘਟੇ ਹੋਏ ਆ ਇੱਥੇ ਆਉਣ ਦੇ। ਔਰ ਜਿਹੜਾ ਅਮਰੀਕਾ ਤੇ ਕੈਨੇਡਾ ਦਾ ਬਾਰਡਰ ਆ, ਉੱਥੇ ਲੋਕ ਕਿਉਂ ਘੱਟ ਆ ਰਹੇ ਆ, ਉੱਥੇ ਕਿਉਂ 1543 ਲੋਕ ਹੀ ਕਿਉਂ ਆਏ ਆ? ਕਿਉਂਕਿ ਤੁਹਾਨੂੰ ਪਤਾ ਉੱਥੇ ਠੰਡ ਇੰਨੀ ਕੁ ਜ਼ਿਆਦਾ ਹੁੰਦੀ ਆ, ਇੰਨੀ ਕੁ ਜ਼ਿਆਦਾ। 2022 ਦੇ ਵਿੱਚ ਵੀ ਇੱਕ ਨਿਊਜ਼ ਆਈ ਸੀਗੀ, ਇੱਕ ਗੁਜਰਾਤੀ ਪਰਿਵਾਰ ਸੀਗਾ ਜਿਹੜਾ ਬੱਚੇ ਦੇ ਨਾਲ ਸੀਗਾ, ਠੰਡ ਦੇ ਵਿੱਚ ਜੰਮ ਕੇ ਹੀ ਮਰ ਗਿਆ ਸੀਗਾ, ਕਿਉਂਕਿ ਠੰਡ ਇੰਨੀ ਜ਼ਿਆਦਾ ਹੁੰਦੀ ਆ ਉੱਥੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਅਗਰ ਰਾਤ ਨੂੰ ਤੁਸੀਂ ਟਾਈਮ ਸਿਰ ਨਹੀਂ ਕਿਤੇ ਪਹੁੰਚੇ ਜਾਂ ਨਹੀਂ ਤੁਹਾਨੂੰ ਕੋਈ ਚੀਜ਼ ਇਦਾਂ ਦੀ ਮਿਲੀ ਕਿ ਜਿੱਥੇ ਤੁਸੀਂ ਠੰਡ ਤੋਂ ਬਚ ਸਕੋ, ਜਾਂ ਨਹੀਂ ਤੁਸੀਂ ਬਾਰਡਰ ਕ੍ਰਾਸ ਕਰ ਸਕੇ, ਜਾਂ ਤੁਸੀਂ ਰਸਤਾ ਭਟਕ ਗਏ, ਤਾਂ ਫਿਰ ਤੁਸੀਂ ਸਵੇਰ ਦਾ ਸੂਰਜ ਨਹੀਂ ਦੇਖ ਸਕਦੇ। ਮੋਸਟਲੀ ਉੱਥੇ ਲੋਕ ਰਾਤ ਨੂੰ ਬਾਰਡਰ ਕ੍ਰਾਸ ਕਰਦੇ ਆ, ਜਿਹਦੀ ਵਜ੍ਹਾ ਤੋਂ ਉੱਥੇ ਅਣਹੋਣੀਆਂ ਵੀ ਬਹੁਤ ਹੁੰਦੀਆਂ। ਤੇ ਇਹਦੇ ਵਿੱਚ ਇਕੱਲਾ ਇਹੀ ਨਹੀਂ ਹੈਗਾ ਕਿ ਇਕੱਲੇ ਇੰਡੀਅਨ ਪੰਜਾਬੀ ਆਪਣੇ ਭਰਾ ਹੀ ਕਰਦੇ ਆ, ਪਰ ਇਹ ਇੱਕ ਅੰਕੜਾ ਆਇਆ ਜਿਹਨੇ ਸਾਰਿਆਂ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਹਰੇਕ 20 ਮਿੰਟ ਦੇ ਬਾਅਦ ਇੱਕ ਇੰਡੀਅਨ ਨੂੰ ਗ੍ਰਿਫਤਾਰ ਕੀਤਾ ਜਾਂਦਾ। ਸੋ ਟਰੰਪ ਪ੍ਰਸ਼ਾਸਨ ਦਾ ਤੁਹਾਨੂੰ ਪਤਾ ਹੀ ਆ, ਜ਼ੋਰ ਇਹੀ ਲੱਗਾ ਹੈ ਕਿ ਅਸੀਂ ਬਾਰਡਰ ਕ੍ਰਾਸਿੰਗ ਆ ਜਿਹੜੀ ਇਲੀਗਲ, ਉਹਨੂੰ ਰੋਕਣਾ। ਤੇ ਉਹਦੇ ਨਾਲ ਨਾਲ ਇਹਨਾਂ ਨੇ ਇੰਨੀ ਕੁ ਜ਼ਿਆਦਾ ਸਖਤਾਈ ਸਿਟੀਆਂ ਦੇ ਵਿੱਚ ਵੀ ਕਰ ਦਿੱਤੀ ਆ। ਤੇ ਹੁਣ ਦੇਖ ਲਓ ਤੁਸੀਂ, ਬਾਰਡਰ ਦੇ ਉੱਪਰੋਂ ਘੱਟ ਬੰਦੇ ਗ੍ਰਿਫਤਾਰ ਹੋਏ ਆ ਤੇ ਸਿਟੀ ਦੇ ਅੰਦਰੋਂ ਜ਼ਿਆਦਾ ਲੋਕਾਂ ਨੂੰ ਗ੍ਰਿਫਤਾਰ ਕੀਤਾ। ਤੇ ਤੁਹਾਨੂੰ ਪਤਾ ਇਹ ਲੋਕ ਪਹੁੰਚਦੇ ਵੀ ਆ 40 ਤੋਂ 50 ਲੱਖ ਰੁਪਈਆ ਲਾ ਕੇ ਇੱਥੇ ਪਹੁੰਚਦੇ ਸੀਗੇ ਔਰ ਫਿਰ ਜੰਗਲਾਂ ਤੋਂ ਹੁੰਦੇ ਹੋਏ ਤੁਹਾਨੂੰ ਪਤਾ ਹੈ ਕਿ ਮੈਕਸੀਕੋ ਪਹੁੰਚਦੇ ਸੀ, ਮੈਕਸੀਕੋ ਤੋਂ ਅੱਗੇ ਡੌਂਕੀਆਂ ਲੱਗਦੀਆਂ, ਕਿਸ ਤਰ੍ਹਾਂ ਲੋਕਾਂ ਨੂੰ ਪਹੁੰਚਾਇਆ ਜਾਂਦਾ ਔਰ ਲੋਕ ਆਪਣੀ ਜਾਨ ਦੇ ਉੱਪਰ ਖੇਲ ਕੇ ਅਮਰੀਕਾ ਦੇ ਵਿੱਚ ਐਂਟਰ ਹੁੰਦੇ ਆ, ਕਿਉਂਕਿ ਡ੍ਰੀਮ ਆ ਖਾਸ ਕਰਕੇ ਹਰਿਆਣੇ ਵਾਲਿਆਂ ਦੀ ਔਰ ਪੰਜਾਬੀਆਂ ਦੀ ਔਰ ਗੁਜਰਾਤੀਆਂ ਦੀ ਡ੍ਰੀਮ ਕੰਟਰੀ ਆ ਅਮਰੀਕਾ। ਸੋ ਇਹ ਹਰ ਇੱਕ ਰਿਸਕ ਤੇ ਹਰ ਇੱਕ ਖਤਰਾ ਮੋਲ ਲੈਂਦੇ ਆ ਅਮਰੀਕਾ ਦੇ ਵਿੱਚ ਐਂਟਰ ਹੋਣ ਦੇ ਲਈ। ਪਰ ਹੁਣ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਪਹਿਲਾਂ ਵਰਗੀਆਂ ਨਹੀਂ ਰਹੀਆਂ, ਸਭ ਕੁਝ ਚੇਂਜ ਹੋ ਗਿਆ, ਜਿਹਦੀ ਵਜ੍ਹਾ ਤੋਂ ਇਹ ਅੰਕੜੇ ਆ ਰਹੇ ਆ ਤੇ ਸਾਰੇ ਲੋਕਾਂ ਨੂੰ ਸੋਚਾਂ ਦੇ ਵਿੱਚ ਪਾਇਆ ਹੋਇਆ ਕਿ ਭਾਰਤੀ ਹੁਣ ਕਰ ਕੀ ਰਹੇ ਆ, ਕਿਹੜੇ ਰਸਤੇ ਨੂੰ ਚੱਲ ਰਹੇ ਆ, ਸਮਝ ਨਹੀਂ ਲੱਗਦੀ ਪਈ ਕਿਸੇ ਨੂੰ ਵੀ। ਤੁਸੀਂ ਇਸ ਰਿਪੋਰਟ ਦੇ ਬਾਰੇ ਕੀ ਕਹਿਣਾ ਚਾਹ ਰਹੇ ਹੋ ਜਾਂ ਤੁਹਾਡੇ ਕੋਈ ਵਿਚਾਰ ਆ, ਜੋ ਇਹ ਸਾਰਾ ਕੁਝ ਹੋ ਰਿਹਾ ਇਸ ਟਾਈਮ ਦੇ ਉੱਪਰ ਅਮਰੀਕਾ ਦੇ ਵਿੱਚ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਆਪਣੀ ਜੋ ਤੁਹਾਡੀ ਪਰਸਨਲ ਰਾਏ ਆ, ਤਾਂ ਤੁਸੀਂ ਜਰੂਰ ਕਮੈਂਟ ਕਰਕੇ ਦੱਸਣੀ ਆ। I hope video ਤੁਹਾਨੂੰ ਪਸੰਦ ਆਈ ਹੋਵੇਗੀ ਔਰ ਅਗਰ ਪਸੰਦ ਆਈ ਤਾਂ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ ਇਹ ਰਿਪੋਰਟ ਸਾਰਿਆਂ ਤੱਕ ਪਹੁੰਚ ਸਕੇ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਰ ਤੁਸੀਂ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਪਲੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਔਰ ਨਾਲ ਦੀ ਨਾਲ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਵੀ ਸਭ ਤੋਂ ਪਹਿਲਾਂ ਪਹੁੰਚਦੀ ਰਹੇਗੀ। ਸੋ thank you, ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ।